ਭਾਈ ਮੱਖਣ ਸ਼ਾ ਜਾਂਦੇ ਨੇ ਸਭ ਨੂੰ ਚਲੋ ਉਸ ਤੇ ਨਹੀਂ ਪੈਸੇ ਦਿੰਦੇ ਗਏ ਸਭ ਨੇ ਸੀਸਾਂ ਦਿੱਤੀਆਂ ਆਪਣੇ ਕੋਲੋਂ ਸਿਫਤਾ ਕੀਤੀਆਂ ਅੰਦਰ ਦੀ ਸ਼ੰਕਾ ਨਵਿਰਤ ਨਹੀਂ ਹੋਇਆ ਸੰਤੁਸ਼ਟ ਨਹੀਂ ਹੋਇਆ ਪਰ ਅੰਦਰੋਂ ਆਵਾਜ਼ ਆਈ ਨਹੀਂ ਮੱਖਣ ਸ਼ਾ ਸੂਰਜ ਠੰਡਾ ਹੋ ਸਕਦਾ ਹੈ ਸਮੁੰਦਰ ਸੁੱਕ ਸਕਦਾ ਹੈ ਪਵਨ ਰੁਕ ਸਕਦੀ ਏ ਚੰਦਰਮਾ ਤਪ ਸਕਦਾ ਹੈ ਹਮ ਆਲੇ ਸਮੁੰਦਰ ਬਣ ਸਕਦਾ ਹੈ ਸਮੁੰਦਰ ਪਹਾੜ ਬਣ ਸਕਦਾ ਹੈ ਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਬਚਨ ਕਦੀ ਝੂਠਾ ਨਹੀਂ ਹੋ ਸਕਦਾ ਅਟਲ ਖ ਹੈ ਉਹ ਇਥੇ ਨਹੀਂ ਅਖੀਰ ਤੇ ਪੁੱਛਿਆ ਕੋਈ ਹੋਰ ਹੈ ਲਬਜ਼ ਤਾਂ ਬੜੇ ਹੋਰ ਤਰ੍ਹਾਂ ਦੇ ਵਰਤੇ ਕਮਲਾ ਸ਼ਬਦ ਵਰਤੇ ਆ ਸਤਗੁਰੂ ਲਈ ਕਹਿਣ ਲੱਗੇ ਉਹ ਕੌਣ ਉਹ ਕਹਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਦੇ بیٹے ਚੇਤੇ ਰੱਖਿਓ ਧੀਰਮਲ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਾ ਹੈ ਚਾਚਾ ਤੇ ਭਤੀਜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਚੇ ਨੇ ਤੇ ਧੀਰਮਲ ਭਤੀਜਾ ਹੈ ਕਿਉਂਕਿ ਬਾਬੇ ਗੁਰਦਿੱਤੇ ਦਾ ਪੁੱਤਰ ਧੀਰਮਲ ਹੈ ਤੇ ਗੁਰੂ ਤੇਗ ਬਹਾਦਰ ਸਭ ਤੋਂ ਛੋਟੇ ਨੇ ਗੁਰੂ ਹਰਗੋਬਿੰਦ ਸਾਹਿਬ ਦੀ ਸੰਤਾਨ ਚਾਚਾ ਅੰਦਰ ਬੈਠਾ ਹੈ ਭਤੀਜਾ ਬਾਹਰ ਕਹਿ ਮੈਂ ਤਾਰਜ ਕੀਤੀ ਖੂਨ ਇੱਕੋ ਵੇ ਗੁਰੂ ਰਾਮਦਾਸ ਦੀ ਘਰ ਦਾ ਖੂਨ ਹੈ ਪਰ ਭਾਂਡਿਆਂ ਦਾ ਸੁਭਾ ਰੱਬ ਨੇ ਵੱਖਰਾ ਵੱਖਰਾ ਬਣਾ ਦਿੱਤਾ ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬਾਰੇ ਪਤਾ ਲੱਗਦਾ ਮੱਖਣशाह ਜੀ ਜਾਂਦੇ ਨੇ ਨਾਲ ਉਹਦੇ ਆਪਣੀ ਫੌਜ ਆਪਣੇ ਸਿਪਾਹੀ ਨੇ ਰੌਲਾ ਪਾਉਂਦੇ ਜਾਂਦੇ ਆ ਤੇ ਗੁਰੂ ਤੇਗ ਬਹਾਦਰ ਸੇਵਾਦਾਰ ਨੂੰ ਪੁੱਛਦੇ ਆ ਇਹ ਅੱਜ ਰੌਲਾ ਕਾਹਸ ਦਾ ਕਹਿਣ ਲੱਗੇ ਮਹਾਰਾਜ ਇਹ ਇੱਕ ਸ਼ਾਹ ਹੈ ਮੱਖਣਸ਼ਾ ਉਹ ਮੱਥਾ ਟੇਕਣ ਆਇਆ ਸਤਗੁਰੂ ਨੇ ਇਹ ਲਫ਼ਜ਼ ਕਹੇ ਸਨ ਕਿ ਉਹਨੂੰ ਰੋਕ ਕੇ ਕਹਿ ਦਿਓ ਲਾਮ ਲਸ਼ਕਰ ਲੈ ਕੇ ਖੋਮੇ ਨਾਲ ਗੁਰੂ ਘਰ ਨਹੀਂ ਆਈਦਾ ਹੁੰਦਾ ਮੱਥਾ ਟੇਕਣ ਦੀ ਜਾਚ ਸਿੱਖ ਜਦੋਂ ਰੋਕ ਕੇ ਕਿਹਾ ਮਹਾਰਾਜ ਇਹ ਸ਼ਬਦ ਕਹਿੰਦੇ ਨੇ ਮੱਖਣ ਸ਼ਾ ਉਥੀ ਜ਼ਮੀਨ ਤੇ ਝੋਗਿਆ ਅੰਦਰੋਂ ਆਵਾਜ਼ ਆਈ ਕਿ ਫੋਕੀ ਸਿਬਤ ਕਰਨ ਵਾਲੇ ਬੜੇ ਮਿਲੇ ਪਰ ਅਸਲੀ ਜ਼ਿੰਦਗੀ ਜੀਣ ਵਾਲਾ ਤੇ ਦੱਸਣ ਵਾਲਾ ਇਹ ਹੀ ਮੈਨੂੰ ਮਿਲਿਆ ਹੈ ਮਹਾਰਾਜ ਜੀ ਦੇ ਚਰਨਾਂ 'ਚ ਗਏ ਤੇ ਉੱਥੇ ਉਹਨੇ ਆਪਣੀ ਭੇਟਾ ਰੱਖੀ ਸਾਨੂੰ ਸਭ ਨੂੰ ਪਤਾ ਹੈ ਉਹਦਾ ਜਹਾਜ਼ ਤੂਫਾਨ ਚ ਫਸਿਆ ਜਿੱਤੇ ਰੱਖਿਓ ਨੇ ਅਰਦਾਸ ਪਤਾ ਕਿਵੇਂ ਕੀਤੀ ਸੀ ਜਦੋਂ ਜਹਾਜ਼ ਚਲਾਣ ਵਾਲੇ ਨੇ ਕਿਹਾ ਜਹਾਜ਼ ਡੁੱਬੇਗਾ ਉਥੇ ਕਿਹਾ ਜਾਂਦਾ ਮੱਖਣ ਸ਼ਾਹ ਨੇ ਕਿਹਾ ਤੁਸੀਂ ਰੌਲਾ ਨਾ ਪਾਓ ਖਮੋਸ਼ ਹੋ ਜਾਓ ਉਥੇ ਕਹਿੰਦੇ ਨੇ ਜੋ ਸਾਡੇ ਇਤਿਹਾਸ ਨੇ ਲਿਖਿਆ ਕਰ ਚਿੱਤ ਇਕਾਗਰ ਜਪ ਕੋ ਪੜਾ ਪੁਣ ਸਤਿਗੁਰੂ ਜੀ ਕਾ ਕੀਆ ਧਿਆਨ ਉਨੇ ਕਾ ਰੌਲਾ ਮਤ ਪਾਓ ਇੱਕ ਮੇਰੇ ਕੋਲ ਮਲਾਖ ਹੈ ਜਿਹੜਾ ਡੁੱਬਦੇ ਕਿਨਾਰੇ ਲੰਦਾ ਹੈ ਕਹਿੰਦੇ ਨੇ ਉੱਥੇ ਬੈਠ ਕੇ ਇਕਾਗਰ ਚਿਤ ਹੋ ਕੇ ਸੁਰਤਨਾਮ ਜਪਜੀ ਸਾਹਿਬ ਦਾ ਪਾਠ ਕੀਤਾ ਟਿਕ ਕੇ ਤੇ ਸਤਿਗੁਰੂ ਦਾ ਧਿਆਨ ਟਿਕਾ ਕੇ ਸੱਚੇ ਪਾਤਸ਼ਾਹ ਅੱਜ ਇਸ ਬੇੜੇ ਨੂੰ ਕੋਈ ਮਲਾ ਨਹੀਂ ਉਹ ਕਿਨਾਰੇ ਲਾ ਸਕਦਾ ਅੱਜ ਇਸ ਬੇੜੇ ਨੂੰ ਸਿਰਫ ਤੂੰ ਕਿਨਾਰੇ ਲਾਣਾ ਹੈ ਇਤਿਹਾਸ ਚ ਲਿਖਿਆ ਹੈ ਕਰ ਚਿਤ ਇਕਾਗਰ ਜਪ ਕੋ ਪੜਾ ਪੁਣ ਸਤਿਗੁਰ ਜੀ ਕਾ ਕੀਆ ਧਿਆਨ ਮਨ ਮਿਟੇ ਭਰਮ ਸਤਗੁਰ ਲੇ ਪਛਾਨ ਉਹਦਾ ਜਾਜ ਕਿਨਾਰੇ ਲੱਗਾ ਆਇਆ ਪੈਸੇ ਰੱਖ ਕੇ ਮੱਥਾ ਟੇਕਿਆ ਤੇ ਸਤਗੁਰੂ ਨੇ ਸ਼ਬਦ ਅੱਗੋਂ ਵਰਤਿਆ ਕਹਿ ਲੱਗੇ ਸਿਖਾਂ ਡੁੱਬਦੀ ਨਾਵ ਤੁਮ ਬਸ ਆ ਸ਼ਬਦੋ ਕਹਿ ਕਹਿੰਦੇ ਸਿਖਾਂ ਡੁੱਬਦੀ ਨਾਵ ਤੁੰ ਤੂੰ ਹਮ ਕੰਡੇ ਦੀਨ ਲਗਾਏ ਤੇਰੀ ਨਾਵ ਵੇੜੀ ਡੁੱਬਦੀ ਪਈ ਸੀ ਤੇ ਅਸੀਂ ਗੁਰੂ ਨਾਨਕ ਸਾਹਿਬ ਨੇ ਤਰਸ ਕੀਤਾ ਤੇਰੀ ਬੇੜੀ ਕਿਨਾਰੇ ਲੱਗ ਗਈ ਕਹਿੰਦੇ ਤੂੰ ਸ਼ੰਕੇ 'ਚ ਐ ਨਾ ਤੇ ਇੱਕੋ ਦਮ ਚਾਦਰ ਦਾ ਪੱਲਾ ਪਰਾਂ ਕੀਤਾ ਤੇ ਮੋਢੇ ਤੇ ਲੱਗੀ ਕਾਸੀ ਦੇਖ ਕੇ ਕਹਿੰਦੇ ਦੇਖ ਅਜੇ ਤਾਂ ਨਿਸ਼ਾਨੀ ਵੀ ਪੂਰੀ ਨਹੀਂ ਮਿਟੀ ਤੇਰੇ ਜਹਾਜ਼ ਨੂੰ ਕਿਨਾਰੇ ਲਾਂਗਵਾਵੀਂ ਸ਼ਬਦ ਬੜੇ ਗੁਰੂ ਬੇੜੇ ਕਿਨਾਰੇ ਲਾਂਦੇ ਨੇ ਹੁਣ ਕਹਿਆਂ ਦੇ ਮਨ ਚ ਆ ਜਾਣਾ ਵੀ ਆ ਕਾਸੀ ਲੱਗੀ ਉਹ ਫੇਥ ਨਾਲ ਜੀਓ ਭਰੋਸੇ ਨਾਲ ਜੀਓ ਜੇ ਸਾਨੂੰ ਇਹੀ ਸ਼ੱਕ ਹੋ ਗਿਆ ਕਿ ਦ੍ਰਿਸ਼ਟਮਾਨ ਦਾ ਬੇੜਾ ਗੁਰੂ ਕਿਨਾਰੇ ਨਹੀਂ ਲਾ ਸਕਦਾ ਤੇ ਅਦ੍ਰਿਸ਼ਟ ਦਾ ਬੇੜਾ ਕਿਵੇਂ ਕਿਨਾਰੇ ਲਾਏਗਾ ਕੰਨ ਕੇ ਸਿੱਖਾ ਤੁਮਰੀ ਨਾਦ ਨਾਭਖਮ ਤੇਰੀ ਬੇੜੀ ਡੁੱਬਰੀ ਸੀ ਡੁੱਬਦੀ ਨਾਭ ਤੁਮ ਹਮ ਕੰਡੇ ਦੀਨ ਲਗਾਏ ਕੰਡੇ ਕਾਸੀ ਮੋਏ ਪੜੀ ਕਿਉ ਪੂਜਾ ਰਖੋ ਦੁਰਾਈ ਪੂਜਾ ਦਰ ਤੇ ਦਸਵੰਦ ਓਏ ਅਜੇ ਤਾਂ ਸਾਡੇ ਮੋਢੇ ਦਾ ਨਿਸ਼ਾਨ ਵੀ ਘਰਾ ਹੈ ਤੇ ਗੁਰੂ ਦੇ ਦਸਵੰਦ ਦੀ ਮਾਇਆ ਲੁਕਾਈ ਦੀ ਨਹੀਂ ਹੁੰਦੀ ਬਸ ਰੋਪਿਆ ਕਹਿੰਦਾ ਸਤਿਗੁਰੂ ਉਸ ਦਿਨ ਮੇਰੇ ਵਪਾਰ ਦਾ ਬੇੜਾ ਡੁੱਬਦਾ ਸੀ ਕਿਨਾਰੇ ਲਾਇਆ ਅੱਜ ਮੇਰੀ ਆਸਤਾ ਦਾ ਬੇੜਾ ਡੁੱਬਦਾ ਸੀ ਅੱਜ ਫਿਰ ਕਿਨਾਰੇ ਲਾ ਦਿੱਤਾ ਇਹਨੇ ਪਰਪੰਚੀ ਦੇਖ ਕੇ ਤੂੰ ਬੇੜਾ ਕਿਨਾਰੇ ਲਾ ਦਿੱਤਾ ਸੱਚ ਇਹ ਵੇ ਉਹਨੇ ਰੌਲਾ ਪਾਇਆ ਗੁਰੂ ਤੇਗ ਬਹਾਦਰ ਸਾਹਿਬ ਲੱਭ ਗਏ ਉੱਚੀ ਆਵਾਜ਼ ਵਿੱਚ ਕਿਹਾ ਸਾਧ ਸੰਗਤ ਸੰਗਤ ਆ ਗਈ ਹਜ਼ੂਰ ਦੇ ਚਰਨਾਂ 'ਚ ਪੇਟਾ ਹਮਾਂ ਰੱਖ ਦਿੱਤੀਆਂ ਸਾਰਿਆਂ ਨਮਸਕਾਰਾਂ ਕੀਤੀਆਂ ਮੱਖਣ ਸ਼ਾ ਆਪਣੇ ਡੇਰੇ ਚਲਾ ਗਿਆ ਆਪਣੇ ਸਥਾਨ ਤੇ ਧੀਰਮਲ ਆਇਆ ਪਤਾ ਲੱਗ ਗਿਆ ਵੀ ਇੱਕ ਹੋ ਗਿਆ ਚੇਤੇ ਰੱਖਿਓ ਭਾਂਡਾ ਇੱਕੋ ਹੀ ਹੈ ਉਹਨੂੰ ਪਤਾ ਲੱਗਾ ਗੁੱਸੇ ਨਾਲ ਕੰਬ ਉੱਠਿਆ ਰਿਸ਼ਤੇਦਾਰੀ ਚੋਂ ਭਤੀਜਾ ਗੁਰੂ ਤੇਗ ਬਹਾਦਰ ਮਹਾਰਾਜ ਚਾਚੇ ਦੇ ਉਹ ਕੰਬ ਉੱਠਿਆ ਸ਼ੀਮ ਸੰਦ ਨੂੰ ਨੇ ਕਿਹਾ ਖੁਣ ਕੀ ਬਣੇਗਾ ਉਸ ਮਸੰਦ ਨੇ ਕਿਹਾ ਅੱਜ ਜੇ ਮੌਕਾ ਸੰਭਲੇਗਾ ਤੇ ਵੱਜਾਂਗੇ ਨਹੀਂ ਤੇ ਕਹਾਣੀ ਗਈ ਉਹਨੇ ਕਿਹਾ ਕੀ ਕਹਿੰਦਾ ਅਸਲੀਅਤੇ ਪ੍ਰਗਟ ਹੋ ਗਏ ਨੇ ਸ਼ਾਮ ਨੂੰ ਸੈਰ ਕਰਨ ਨਿਕਲਨੇ ਅੱਜ ਤੂੰ ਮੇਰਾ ਸਾਥ ਦੇ ਉਹਨੂੰ ਗੋਲੀ ਮਾਰ ਕੇ ਖਤਮ ਕਰ ਦਈਏ ਤੇਰੇ ਇਹਦੇ ਤੋਂ ਬਾਅਦ ਤੇਰੇ ਤੋਂ ਬਿਨਾ ਕੋਈ ਖੋਰ ਹੈ ਹੀ ਨਹੀਂ ਮੈਂ ਸਿਰ ਬੇਨਤੀ ਤਾਂ ਕੀਤੀ ਵੀ ਭਾਂਡੇ ਨੇ ਹੁਣ ਇੱਕ ਭਾਂਡਾ ਇੰਨਾ ਤਪਿਆ ਪਿਆ ਅੱਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨਿਕਲਦੇ ਨੇ ਘੋੜੀ ਤੇ ਸਵਾਰ ਮਸੰਦ ਦੂਰੋਂ ਨਿਸ਼ਾਨਾ ਬਣਾ ਕੇ ਸਤਗੁਰੂ ਦੇ ਮੱਥੇ ਦਾ ਨਿਸ਼ਾਨਾ ਬਣਾਉਂਦਾ ਹੈ ਗੋਲੀ ਚਲਾਉਂਦਾ ਹੈ ਪਿਆਰਿਓ ਜਦੋਂ ਸ਼ੂਕ ਦੀ ਗੋਲੀ ਮੱਥੇ ਨੂੰ ਸਪਰਸ਼ ਕਰਕੇ ਨਿਕਲ ਜਾਂਦੀ ਹੈ ਤੇ ਗੁਰੂ ਤੇਗ ਬਹਾਦਰ ਸ਼ਬਦ ਪਤਾ ਹੈ ਕਿ ਕਹਿੰਦੇ ਨੇ ਧੀਰਮਲ ਗੁੱਸੇ 'ਚ ਕਮਲਾ ਹੋਇਆ ਪਿਆ ਤਪਿਆ ਹੈ ਤੇ ਮਹਾਰਾਜਾ ਵਾਜ ਦੇ ਕੇ ਕਹਿੰਦੇ ਨੇ ਭਲੇ ਧੀਰਮਲ ਭਲੇ ਜੀ ਭਲੇ ਧੀਰਮਲ ਧੀਰ ਧੀਰਮਲ ਗੁਰੂ ਨਾਨਕ ਤੇਰਾ ਭਲਾ ਕਰੇ ਇਹ ਭਾਂਡੇ ਨੂੰ ਸਾੜਨਾ ਹੈ ਭਾਂਡਾ ਬੜੀ ਮੁਸ਼ਕਲ ਨਾਲ ਮਿਲਦਾ ਤੂੰ ਤਪ ਰਿਆ ਹੈ ਮੈਂ ਤਾਂ ਬੇਨਤੀ ਕੀਤੀ ਕਿਉਂਕਿ ਇੱਥੇ ਅੱਜ ਇਹ ਬਚਨ ਢੋਕਰਿਆ ਸੀ ਭਲੇ ਧੀਰਮਲ ਭਲੇ ਜੀ ਭਲੇ ਧੀਰਮਲ ਧੀਰ ਧੀਰਮਲ ਤੇਰਾ ਭਲਾ ਹੋਵੇ ਧੀਰਮਲ ਤੇਰਾ ਭਲਾ ਹੋਵੇ ਬਹੁ ਬਾਾਰ ਸਤਗੁਰ ਕਹੋ ਸ੍ਰੀਪੁੱਤ ਗੁਣੀ ਗਹੀਰ ਗੁਣਾ ਦੇ ਖਜ਼ਾਨੇ ਨੇ ਕਈ ਵਾਰ ਕਿਹਾ ਦੀਰਮਲ ਤੇਰਾ ਭਲਾ ਹੋਵੇ ਕਈਆਂ ਦੇ ਮਨ ਚ ਆ ਜਨੇ ਜੀ ਗੋਲੀ ਚਲਾ ਦਿੱਤੀ ਫੜਕਾ ਦਿੰਦੇ ਕਈਆਂ ਨੇ ਕਹਿਣਾ ਸੀ ਪਰ ਚੇਤੇ ਰੱਖਿਓ ਗੁਰਸਿੱਖੋ ਭੁੱਲਿਓ ਨਾ ਮੈਂ ਇੱਕ ਵਾਰ ਅਰਜ਼ ਕੀ ਸੀ ਕਿ ਖਿਮਾ ਕਰਨ ਵਾਲਾ ਬੜਾ ਵੱਡਾ ਸੂਰਮਾ ਹੁੰਦਾ ਮਾਰੇ ਨੇ ਕਿਹਾ ਤੇਰਾ ਭਲਾ ਹੋਵੇ ਮੱਥੇ ਤੋਂ ਖੂਨ ਰਿਸਿਆ ਗੋਲੀ ਗਹਿਰੀ ਨਹੀਂ ਗਈ ਸ਼ੂ ਕੇ ਨਿਕਲੇ ਮੱਖਣ ਸ਼ਾਹ ਨੂੰ ਜਾ ਕੇ ਦੱਸਿਆ ਜਿਸ ਗੁਰੂ ਲਈ ਕਹਿ ਕਹਾਂ ਲਾਧੋਰੇ ਉਸ ਤੇ ਗੋਲੀ ਚੱਲੀ ਸਿੱਖ ਸੀ ਕਿਵੇਂ ਬਰਦਾਸ਼ਤ ਕਰ ਸਕਦਾ ਪਿਛਲੇ ਦਿਨੀ ਮੈਂ ਕਹਿਆ ਸੀ ਹਰ ਚੀਜ਼ ਬਰਦਾਸ਼ਤ ਕੀਤੀ ਜਾ ਸਕਦੀ ਏ ਪਰ ਚੇਤੇ ਰੱਖਿਓ ਸਿੱਖ ਗੁਰੂ ਦੀ ਬੇਅਦਬੀ ਕਦੀ ਬਰਦਾਸ਼ਤ ਨਹੀਂ ਕਰ ਸਕਦਾ ਈਮੋਸ਼ਨਲ ਕਰ ਲਈ ਮੈਂ ਸ਼ਬਦ ਵਰਤ ਰਿਹਾ ਇਹ ਸਿੱਖਾਂ ਦੇ ਜਜ਼ਬਾਤ ਨੇ ਮੱਖਣ ਸ਼ਾਹ ਨੂੰ ਪਤਾ ਲੱਗਾ ਉਹ ਦੌੜਦਾ ਆਇਆ ਉਹ ਸਤਗੁਰੂ ਦੇ ਕੋਲ ਨਹੀਂ ਗਿਆ ਸਿੱਧਾ ਧੀਰਮਲ ਦੇ ਘਰ ਗਿਆ ਸ਼ੀਅ ਮਸੰਦ ਦੇ ਹੱਥ ਪਿੱਛੇ ਬੰਨ ਦਿੱਤੇ ਤੀਰਮਲ ਨੂੰ ਕਿਹਾ ਪੈਰਾਂ 'ਚ ਜੁੱਤੀ ਲਾ ਉਹਨੂੰ ਨੰਗੇ ਪੈਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਲੈ ਗਿਆ ਸਤਿਗੁਰਾਂ ਨੇ ਦੇਖਿਆ ਸ਼ਾਮ ਹਨੀਰਾ ਪਹਿ ਚੁੱਕਾ ਹੈ ਕਹਿਣ ਲੱਗੇ ਮੱਖਣ ਸ਼ਾ ਇਹ ਕੀ ਕਹਿੰਦਾ ਸਤਿਗੁਰੂ ਮੈਂ ਨਹੀਂ ਸਹਿ ਸਕਦਾ ਤੇਰੇ ਤੇ ਕੋਈ ਗੋਲੀ ਚਲਾਏ ਮਹਾਰਾਜ ਕਹਿੰਦੇ ਨੇ ਤੀਰ ਮੱਖਣ ਸ਼ਾ ਇਹਨਾਂ ਨੂੰ ਛੱਡ ਦੇ ਕਹਿੰਦਾ ਕਿਵੇਂ ਹੱਸ ਕੇ ਕਹਿਣ ਲੱਗੇ ਕਈ ਸਾਲਾਂ ਦੇ ਬੈਠੇ ਸਾਂ ਗੋਲੀ ਨਹੀਂ ਸੀ ਚੱਲੀ ਬਸ ਅੱਜ ਹੀ ਮਾਇਆ ਦਾ ਢੇਰ ਸ਼ੁਰੂ ਹੋਇਆ ਤੇ ਅੱਜ ਹੀ ਗੋਲੀ ਚੱਲ ਗਈ ਪਹਿਲਾਂ ਕੋਈ ਨਹੀਂ ਸੀ ਕਹਿੰਦੇ ਬੜੇ ਆਰਾਮ ਨਾਲ ਭਾਈ ਮੱਖਣ ਸ਼ਾਹ ਕਹਿੰਦਾ ਬਰਦਾਸ਼ਤ ਨਹੀਂ ਸਤਗੁਰੂ ਨੇ ਜਿਹੜੇ ਸ਼ਬਦ ਕਹੇ ਸੁਣਨ ਵਾਲੇ ਨੇ ਕਹਿਣ ਲੱਗੇ ਮੱਖਣ ਸ਼ਾਹ ਮੈਨੂੰ ਪਤਾ ਹੈ ਤੇਰੇ ਕੋਲ ਤਾਕਤ ਹੈ ਤੇਰੇ ਕੋਲ ਆਪਣੇ ਸਿਪਾਹੀ ਨੇ ਸੱਚ ਐਵੇਂ ਕਿ ਜੇ ਅੱਜ ਖਿਮਾ ਕਰ ਦੇਗਾ ਨਾ ਹੁਣ ਦੇਖੋ ਸ਼ਰੀਰ ਕੈਸੇ ਗੁਰੂ ਤੇਗ ਬਹਾਦਰ ਅੰਦਰ ਸੱਚ ਮੁੱਚ ਸਤ ਗੁਣ ਨੇ ਅੰਦਰ ਟਿਕਿਆ ਪੈ ਠੰਡ ਨਾਲ ਭਰਿਆ ਤੇ ਜਿਹਨੂੰ ਛਡਾਂਦੇ ਪੈ ਇਹਨੂੰ ਅੱਖ ਨਾਲ ਤਪਿਆ ਹੋਇਆ ਹੈ ਭਾਂਡੇ ਦੋਵੇਂ ਇੱਕੋ ਕਰਦੇ ਨੇ ਮੈਂ ਤਾਂ ਠੀਕ ਕਰ ਲਵਜ ਵਰਤਿਆ ਕਿਉਂਕਿ ਮਹਾਰਾਜ ਨੇ ਖੁਦ ਭਾਂਡਾ ਸ਼ਬਦ ਵਰਤਿਆ ਹਜ਼ੂਰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿਰਨ ਕਰਨੀ ਛਿਮਾ ਮਾ ਤਪ ਜਾਨ ਮੱਖਣ ਸ਼ਾ ਖਿਮਾ ਵਰਗਾ ਕੋਈ ਤਪ ਨਹੀਂ ਸ਼ਿਮਾ ਕਰਨ ਕੀ ਦੇਵੋਦਾਨ ਖਿਮਾ ਕਰ ਦੇ ਇਤੋਂ ਵੱਡਾ ਦਾਨ ਕੋਈ ਨਹੀਂ ਸ਼ਿਮਾ ਸਕਲ ਤੀਰਤੀ ਇਸ਼ਨਾਨ ਖਿਮਾ ਕਰ ਦੇ ਸਾਰੇ ਤੀਰਥਾਂ ਦਾ ਇਸ਼ਨਾਨ ਹੈ ਸ਼ਿਮਾ ਕਰਤ ਨਰ ਕੀ ਕਲਿਆਣ ਸ਼ਿਮਾ ਸਮਾਨ ਆਨ ਗੁਨਾਹੇ ਤਾਂ ਤੇ ਸ਼ਿਮਾ ਧਰੋ ਮਨ ਮਾ ਹੈ ਜੇ ਤੂੰ ਵੀ ਤਪ ਗਿਆ ਇਹ ਫਿਰ ਬਣੇਗਾ ਕਿ ਇਹ ਤਾਂ ਤਪ ਹੀ ਪਿਆਖ ਹੈ ਸਤਿਗੁਰੂ ਨੇ ਬਚਨ ਕਹਿ ਮੱਖਣ ਸ਼ਾਣੀ ਖਿਮਾ ਕਰ ਦਿੱਤਾ ਮੈਂ ਇੱਕ ਅਰਜ਼ ਕਰਾਂਗਾ ਰੋਹਾਨੀਅਤ ਦੀ ਇਹ ਗੱਲ ਹੈ ਜੇ ਨੂੰ ਵੈਰ ਚ ਲਾਓਗੇ ਤੇ ਦੇ ਅਰਥ ਨਹੀਂ ਬਣਗੇ ਰੋਹਾਨੀਅਤ ਦਾ ਸ਼ਿਖਰ ਹੈ ਸਤਿਗੁਰੂ ਅੱਜ ਬਚਨ ਕਰਦੇ ਨੇ ਪ੍ਰਮਾਤਮਾ ਭਾਂਡੇ ਤੇਰੇ ਨੇ ਇੱਕ ਭਾਂਡਾ ਤਪਦਾ ਪੈ ਦੂਜੇ ਤੇ ਦੁੱਧ ਪਿਆਖ ਅਗਲੀ ਬੇਨਤੀ ਫਿਰ ਮੈਂ ਕਰਾਂ ਯਾਦ ਰੱਖਿਓ ਇਹ ਰੱਬ ਦੀ ਬਖਸ਼ਿਸ਼ ਕਹਿ ਲੋ ਉਹ ਉਹਦੀ ਖੇਡ ਹੈ ਜੀ ਇੱਕ ਦਿਨ ਦਾਸ ਨੇ ਕਿਹਾ ਮਾਂ ਇੱਕ ਕੁੱਖ ਚੋਂ ਦੋ ਤਿੰਨ ਪੁੱਤਰਾਂ ਧੀਆਂ ਨੂੰ ਜਨਮ ਦਿੰਦੀ ਏ ਮਾਪੇ ਕਦੀ ਵਿਤਕਰਾ ਨਹੀਂ ਕਰਦੇ ਉਹ ਬਰਾਬਰ ਵੰਡ ਕੇ ਜ਼ਮੀਨ ਭੋਏ ਭਾਂਡਾ ਦੁਕਾਨ ਸਭ ਕੁਝ ਦੇ ਦਿੰਦੇ ਨੇ ਪਰ ਯਾਦ ਰੱਖਿਓ ਕਦੀ ਕਰਮ ਮਾਪੇ ਵੰਡ ਕੇ ਨਹੀਂ ਦੇ ਸਕਦੇ ਕਿਸਮਤ ਨਹੀਂ ਵੰਡ ਕੇ ਦਿੱਤੀ ਜਾਂਦੀ ਬਾਬਾ ਜੀ ਦੇ ਸ਼ਬਦ ਨੇ ਨਿਰਦਨ ਸਰਦਨ ਦੋਨੋਂ ਭਾਈ ਪ੍ਰਭ ਕੀ ਕਲਾ ਨਾ ਮਿਟੀ ਜਾਈ ਅਮੀਰ ਤੇ ਗਰੀਬ ਦੋਨੋਂ ਸਕੇ ਪ੍ਰਾਨ ਨੇ ਪਰ ਰੱਬ ਦੀ ਕਲਾ ਨੂੰ ਉਹਦੀ ਸ਼ਕਤੀ ਨੂੰ ਕੌਣ ਮਿਟ ਸਕਦਾ ਇੱਕ ਦਾਤੇ ਇੱਕ ਪਿਖਾਰੀ ਜੀ ਇੱਕ ਨਿਹਾਲੀ ਪੈਸਵਨ ਇੱਕ ਦਾਤੇ ਇੱਕ ਪਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਇਹ ਤੇਰੇ ਚੋਜ ਨੇ ਅਗਲੀ ਬੇਨਤੀ ਮੈਂ ਹੋਰ ਕਰਨੀ ਚਾਹਨਾ ਵਕਤ ਦਾ ਪਤਾ ਕਦੀ ਨਹੀਂ ਖੁੰਦਾ ਸਮੇ ਦਾ ਕੋਈ ਪਤਾ ਨਹੀਂ ਰੱਬ ਦੀ ਖੇਡ ਦਾ ਵੀ ਕੋਈ ਪਤਾ ਨਹੀਂ ਕੱਲ ਵੀ ਸਵੇਰ ਦੋ ਦਿਨ ਮੈਂ ਅਰਜ਼ ਕੀਤੀ ਉਹਦੇ ਭੈ ਵਿੱਚ ਬੜਾ ਸੁਖ ਜੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਦੀ ਵਕਤ ਆਉਂਦਾ ਹੈ ਬੰਦਾ ਕੀਮਤੀ ਭੋਜਨ ਦੀ ਭਰੀ ਹੋਈ ਥਾਲੀ ਨੂੰ ਹੀ ਠੁੱਡੇ ਮਾਰਦਾ ਹੈ ਇਨਾਂ ਅਕਰ ਚ ਆ ਜਾਂਦਾ ਇੱਥੋਂ ਤੱਕ ਸ਼ਬਦ ਮੈਂ ਕਹਿੰਦੇ ਸੁਣੇ ਲੋਕ ਕਿ ਆਹ ਰੋਟੀ ਤਾਂ ਸਾਡੇ ਕੁੱਤੇ ਵੀ ਨਹੀਂ ਖਾਂਦੇ ਇਹ ਸ਼ਬਦ ਲੋਕ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਕਹਿੰਦਾ ਰੱਬ ਤੋਂ ਡਰੋ ਓਏ ਉਹਦੇ ਪਹਿਚੀ ਜੀ ਮੈਨੂੰ ਯਾਦ ਹੈ ਮੇਰੇ ਕੋਲ ਇੱਕ ਵਾਰੀ ਬਹੁਤ ਹੀ ਪ੍ਰਤਿਸ਼ਠਿਤ ਬੰਦਾ ਇੱਕ ਆਇਆ ਇਹ ਕੋਈ ਸਿਆਸਤਦਾਨ ਨਾ ਸਮਝੋ ਉਹ ਇੱਕ ਬਿਲਕੁਲ ਗਰਾਊਂਡ ਤੋਂ ਉੱਠਿਆ ਰੋਟੀ ਖਾਣ ਲੱਗਾ ਪ੍ਰਸ਼ਾਦਾ ਥਾਲੀ 'ਚੋਂ ਠੰਡਾ ਸੀ ਚੁੱਕਿਆ ਗਰਮ ਦੇਣ ਲੱਗੇ ਉਹਨੇ ਇੱਕ ਗੱਲ ਬੜੀ ਸੋਹਣੀ ਕਹੀ ਕਹਿੰਦਾ ਨਾ ਚੁੱਕਿਓ ਕਦੀ ਠੰਡਾ ਵੀ ਨਸੀਬ ਨਹੀਂ ਸੀ ਹੁੰਦਾ ਕਦੀ ਇਹ ਵੀ ਨਹੀਂ ਸੀ ਮਿਲਦਾ ਉਹਦੀ ਖੇਡ ਏ ਭਾਈ ਜਿਹੜਾ ਨਿਹਾਲੀ ਸੁੱਤਾ ਹੈ ਉਹ ਪਹਿਰੇਦਾਰ ਤੋਂ ਨਵਰਤ ਮਤ ਕਰੇ ਪ੍ਰਮਾਤਮਾ ਦਾ ਕੋਈ ਪਤਾ ਨਹੀਂ ਪਹਿਰੇ ਦੇਣ ਵਾਲਾ ਨਿਹਾਲੀ ਚ ਆ ਜਾਏ ਤੇ ਜਿਹੜਾ ਸੁੱਤਾ ਹੈ ਉਹਨੂੰ ਪਹਿਰੇਦਾਰ ਬਣਾ ਦੇਵੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਕਦੀ ਵਕਤ ਐਸਾ ਹੁੰਦਾ ਬੰਦਾ ਠੁੱਡੇ ਮਾਰਦਾ ਵੇਖੋ ਨਿੱਕੀਆਂ ਨਿੱਕੀਆਂ ਗੱਲਾਂ ਜੇ ਸਖਾਉਂਦੀਆਂ ਬਹੁਤ ਕੁਝ ਹੈ ਮੈਂ ਇੱਕ ਹੋਰ ਗੱਲ ਆਪ ਜੀ ਨਾਲ ਸਾਂਝੀ ਕਰ ਦੇਣਾ ਪ੍ਰਕਰਣੇ ਦੇ ਨਾਲ ਨਹੀਂ ਅਸੀਂ ਕਿਸੇ ਘਰ ਜਾਣੇ ਸੱਚੀ ਗੱਲ ਹੈ ਕਈ ਵਾਰੀ ਕਿਸੇ ਦੇ ਵਿਆਹ ਚ ਬੰਦਾ ਜਾਂਦਾ ਹੈ ਇਹ ਸ਼ਬਦ ਕਹਿੰਦਾ ਕਾਦੀ ਰੋਟੀ ਦਿੱਤੀ ਹੋਸ਼ ਉਸ ਗਰੀਬ ਦਾ ਪਰਦਾ ਟਕੀ ਉਹਦਾ ਨਸ਼ਰ ਨਾ ਕਰੀ ਇਹਨੂੰ ਯਾਦ ਹੈ ਇਹ ਇਹ ਹਕੀਕਤ ਚ ਗੱਲ ਕਰੇ ਕਿ ਜਦੋਂ ਬੱਚੀ ਦੀ ਸ਼ਾਦੀ ਹੁੰਦੀ ਆਪਾਂ ਡੋਲੀ ਤੋੜਨੀਆਂ ਨਾ ਜੀ ਤੇ ਫਿਰ ਕਈ ਵਾਰੀ ਬੱਚੀ ਦਾ ਬਾਪ ਪਿਤਾ ਭਰਾ ਇਕੱਠੇ ਹੋ ਕੇ ਉਸ ਲੜਕੇ ਦੇ ਬਾਪ ਨੂੰ ਉਹਦੇ ਚਾਚੇ ਤਾਇਆ ਨੂੰ ਹੱਥ ਜੋੜ ਕੇ ਕਹਿੰਦੇ ਨੇ ਸਾਡੇ ਤੋਂ ਕੋਈ ਭੁੱਲ ਹੋ ਗਈ ਹੋਵੇ ਸੇਵਾ ਨਹੀਂ ਕਰ ਸਕਕੇ ਸਾਨੂੰ ਬਖਸ਼ ਦਿਆ ਇਹ ਇਹ ਕਲਚਰ ਦਾ ਇੱਕ ਹਿੱਸਾ ਹੈ ਢੋਲੀ ਤੋਰੀ ਤੇ ਲੜਕੇ ਦੇ ਬਾਪ ਕੋਲ ਲੜਕੀ ਦਾ ਬਾਪ ਆਇਆ ਬਜ਼ੁਰਗ ਸੀ ਉਹਨੇ ਹੱਥ ਜੋੜ ਕੇ ਕਿਹਾ ਤੁਸੀਂ ਆਏ ਮੈਂ ਉਹ ਸੇਵਾ ਨਹੀਂ ਕਰ ਸਕਿਆ ਜਿੰਨੀ ਕੋ ਕਰਨੀ ਚਾਹੀਦੀ ਸੀ ਮੇਰੀ ਸੇਵਾ ਦੀਆਂ ਊਣਤਾਈਆਂ ਚਿਤਾਰਿਓ ਨਾ मेरी धी मेरे पड़दा पाई रख्या जी शब्द कहे लड़के का बाप उदो भी निम्रता वाला उन्हें लड़की दे बाप दे पैर पकड़ लगा ना बजुर्ग है शब्द ना कहे मैं इन्ना गरीब हाँ मैं दो डंग दी रोटी भी रिश्तेदार नहीं खुवा नहीं सकया तेरे बुवे ते लैके आ गया गल सुनो सलीका कैसा है क्या मैं दो डी रोटी नहीं खवा सकिया इस बुवे को तो खवा के चलिया ਅਰਜ਼ ਕਰਾਂਗਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਬੂ ਖੀਰ ਖਾਂਡ ਕਿਉ ਨਾ ਭਾਵੇ ਕਦੀ ਖੀਰਾ ਖਾਂਡ ਤੇ ਕਿਉ ਦੀਆਂ ਚੀਜ਼ਾਂ ਨੂੰ ਬੰਦਾ ਠੁੱਡੇ ਮਾਰਦਾ ਕਬੂ ਖੀਰ ਖਾਂਡ ਕਿਉ ਨਾ ਭਾਵੇ ਕਬੂ ਘਰ ਘਰ ਟੂਕ ਮੰਗਾਵੇ ਕੋਈ ਭਾਂਡਾ ਜਿਹੜਾ ਠੁੱਡੇ ਮਾਰ ਕੇ ਕਹਿੰਦਾ ਖੰਡ ਖੀਰ ਕਿਉ ਚੰਗੀ ਨਹੀਂ ਲੱਗਦੀ ਕੋਈ ਬੰਦਾ ਫਿਰ ਮਜਬੂਰ ਹੋ ਜਾਂਦਾ ਹੈ ਗਲ ਚ ਝੋਲੀ ਪਾ ਕੇ ਦਰ ਦਰ ਤੇ ਰੋਟੀਆਂ ਮੰਗਦਾ ਅਗਲੇ ਬਚਨ ਇਹ ਇਹ ਸ਼ਹਿਰ ਚ ਮਿਲਦਾ ਸਵੇਰੇ ਕਦੋਂ ਸਵੇਰੇ ਅੰਮ੍ਰਿਤ ਵੇਲੇ ਕਿਤੇ ਗੁਰੂ ਘਰ ਕਿਸੇ ਕਥਾ ਕਰਨ ਜਾਈਏ ਜਿੱਥੇ ਪਹਿਲਸ ਹੁੰਦੇ ਨੇ ਇਹ ਉਥੇ ਇਹ ਸ਼ਬਦ ਦੀ ਵਿਆਖਿਆ ਮੈਨੂੰ ਮਿਲਦੀ ਕਬੂ ਖੀਰ ਖਾਂਡ ਕੇ ਹੁਨਾ ਭਾਵੈ ਕਬੂ ਘਰ ਘਰ ਟੂਕ ਮੰਗਾਵੈ ਅਗਲੇ ਬਚਨ ਨੇ ਕਬੂ ਕੂਰਨ ਚਨੇ ਬਿਨਾ ਬੈ ਕਈ ਵਰੀ ਖਾਧੀ ਹੋਈ ਅਮੀਰਾਂ ਦੀ ਰੋਟੀ ਚੋਂ ਗਰੀਬ ਸਵਕਤੇ ਚਲੇ ਜਾਂਦੇ ਨੇ ਕਿਤੇ ਕੂੜੇ ਚ ਹੋਰ ਨਾ ਕੋਈ ਹੱਥ ਮਾਰ ਲੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਮੈਂ ਦੇਖਿਆ ਲੋਕ ਕੂੜੇ ਚੋਂ ਛੋਲਿਆਂ ਦੇ ਦਾਣੇ ਲੱਭ ਲੱਭ ਕੇ ਆਪਣੇ ਮੂੰਹ ਚ ਪਾਈ ਜਾਂਦੇ ਉਸ ਪ੍ਰਮਾਤਮਾ ਦੇ ਸਾਜੀ ਭਾਂਡੇ ਨੇ ਕਬੂ ਕੂਰਨ ਚਨੇ ਬਿਨਾਵੇ ਜਿਉਂ ਰਾਮ ਰੱਖ ਹੈ ਤਿਉਂ ਰਈਏ ਰੇ ਭਾਈ ਹਰ ਕੀ ਮਹਿਮਾ ਕਿਛ ਕਥਨ ਨਾ ਜਾਏ ਕਹ ਜੀ ਕਿਸੇ ਭਾਂਡੇ ਦਾ ਮਜ਼ਾਕ ਨਾ ਉਡਾਈਂ ਮੈਂ ਫਿਰ ਬੇਨਤੀ ਕਰਾਂਗਾ ਤਤੇ ਠੰਡੇ ਸਾਬੋ ਨੇ ਬਣਾਏ ਨੇ ਐਸੇ ਕਰਕੇ ਕਬੀਰ ਸਾਹਿਬ ਨੇ ਆਪਣੀ ਰਚਨਾ ਚ ਸ਼ਲੋਕ ਕਿਹਾ ਕਿ ਕਿਸੇ ਵੀ ਪੱਕ ਤੋਂ ਗਰੀਬ ਕੋਈ ਬੰਦੇ ਦਾ ਮਜ਼ਾਕ ਮਾ ਤੂ ਡਾ ਕਿਸੇ ਦੀ ਬੇੜੀ ਡੁੱਬਦੀ ਦੇਖ ਕੇ ਹੱਸੀਦਾ ਨਹੀਂ ਕਿਉਂਕਿ ਅਜੇ ਤੇਰੀ ਵੀ ਬੇੜੀ ਮਜ ਤਹਰ ਵਿੱਚ ਕਬੀਰ ਗਰਬ ਨਾ ਕੀਜੀਐ ਅਰੰਕ ਨਾ ਹਸੀਐ ਕੋਹੇ ਅਜੋ ਸੁਨਾਉ ਸਮੁੰਦਰ ਮੈਂ ਕਿਆ ਜਾਨੋ ਕਿਆ ਹੋਏ ਕੀ ਪਤਾ ਫਿਰ ਮੈਂ ਸ਼ਬਦ ਵੱਲ ਆਉਣਾ ਜੋ ਰਾਮ ਰਖੈ ਤੂੰ ਰਹੀ ਐ રે ਭਾਈ ਹਰ ਕੀ ਮਹਿਮਾ ਕਿਛ ਕਥਨ ਨਾ ਜਾਈ ਕਬੂ ਤਰੇ ਤੁਰੰਗ ਨਚਾਵੈ ਕਦੀ ਘੋੜਿਆਂ ਨੂੰ ਅੱਡੀਆਂ ਮਾਰ ਕੇ ਘੋੜਿਆਂ ਦੀ ਸਵਾਰੀ ਕਰਦਾ ਤੇ ਮਹਾਰਾਜ ਕਿੰਨੇ ਕਬੂ ਪਾਏ ਪਨੀਓ ਨਾ ਪਾਵੇ ਅਰਬੀ ਘੋੜਿਆਂ ਤੇ ਚੜਨ ਵਾਲਾ ਕਈ ਬਰੀ ਐ ਕੋ ਜਾ ਵਕਤ ਆ ਜਾਂਦਾ ਕਿ ਪੈਰਾਂ ਵਿੱਚ ਪਾਉਣ ਵਾਸਤੇ ਜੁੱਤੀ ਵੀ ਨਸੀਬ ਨਹੀਂ